ਹਾਂਜੀ ਮੇਰਾ ਨਾਮ ਸਰ ਗੁਰਪ੍ਰੀਤ ਕੌਰ ਹੈ।
ਮੈਡਮ, ਕੀ ਨਾਮ ਹੈ ਤੁਹਾਡਾ?
ਕੀ ਮਾਮਲਾ ਕੀ ਤੁਹਾਡੇ ਹਸਬੰਡ ਜਿਹੜੇ ਕੱਪੜੇ ਵਗੈਰਾ ਪਾਟੇ ਇੱਥੇ ਬੱਸ ਸਟੈਂਡ ਤੇ?
ਮਾਮਲਾ ਸਰ ਇਦਾਂ ਸੀਗਾ ਵੀ ਅਸੀਂ ਆਟੋ ਲਿਆ, ਠੀਕ ਹੈ। ਮੈਂ ਉਹਨਾਂ ਨੂੰ ਕਿਹਾ, ਭਾਜੀ ਵੀ ਅਸੀਂ ਜਿਹੜੇ ਮਰਜ਼ੀ ਆਟੋ ਤੇ ਚੜੀਏ, ਸਾਡੀ ਮਰਜ਼ੀ ਆ, ਠੀਕ ਹੈ, ਤੁਹਾਡਾ ਕੋਈ ਇੱਥੇ ਹੱਕ ਨਹੀਂ ਹੈ। ਕਹਿੰਦਾ ਤੂੰ ਜ਼ਿਆਦਾ ਨਾ ਬੋਲ, ਤੇਰਾ ਤਾਂ ਕੋਈ ਹੱਕ ਹੀ ਨਹੀਂ ਹੈ ਬੋਲਣ ਦਾ। ਕਹਿੰਦਾ ਤੈਨੂੰ ਮੈਂ ਜਾਣ ਨਹੀਂ ਦੇਣਾ ਇੱਥੋਂ।
ਅੱਛਾ ਜੀ।
ਮੈਂ ਕਿਹਾ ਕਿਉਂ, ਕਾਹਤੇ ਨਹੀਂ ਜਾਣ ਦੇਣਾ? ਕਹਿੰਦਾ ਆ ਜਾ ਫਿਰ ਮੈਂ ਤੁਹਾਨੂੰ ਪਾੜ ਕੇ ਦਿਖਾਵਾਂ। ਮੈਂ ਕਿਹਾ ਕੋਈ ਨਹੀਂ, ਫਿਰ ਆ ਜਾ ਕਰਕੇ ਬਸ ਇੰਨੀ ਕੁ ਗੱਲ ਹੋਈ, ਉਹਨੇ ਮੇਰੇ ਤੇ ਹੱਥ ਚੱਕਿਆ, ਨਾਲੇ ਮੈਨੂੰ ਗਸ਼ਤੀ ਸੱਦਿਆ ਆ।
ਨਹੀਂ, ਇਕੱਲੇ ਸੀਗਾ ਆਟੋ ਵਾਲਾ ਕਿ ਉਹ ਨਾਲ ਸੀ ਕੋਈ?
ਚਾਰ ਪੰਜ ਜਣੇ ਸੀਗੇ ਉਹ।
ਤੇ ਸਾਰਿਆਂ ਨੇ ਕਿੱਦਾਂ ਕ ਬੋਲੇ, ਇਹ ਸਾਰੇ ਬੋਲੇ ਤੁਹਾਨੂੰ?
ਬੋਲਿਆ ਉਹ ਬਈ ਇੱਕ ਜਣਾ
ਨਹੀਂ, ਇੱਕ ਜਣਾ ਬੋਲਿਆ ਮੈਨੂੰ।
ਕੀ ਨਾਮ ਆ ਉਹਦਾ?
ਜੀਤਾ ਆ, ਸ਼ਿਵਪੁਰੀ ਦਾ ਆ,
ਮੈਨੂੰ ਨਹੀਂ ਪਤਾ ਸਰ, ਜੀਤਾ ਨਾਮ ਹੈ ਉਹਦਾ, ਕਹਿ ਰਹੇ ਆ ਸ਼ਿਵਪੁਰੀ ਦਾ ਆ।
ਠੀਕ ਹੈ ਜੀ। ਭਾਈ, ਕੀ ਨਾਮ ਹੈ ਤੁਹਾਡਾ?
ਓਂਕਾਰ ਸਿੰਘ।
ਆ ਜਿਹੜੇ ਕੱਪੜੇ ਪਾਟੇ ਆ, ਕੀ ਕਾਰਨ ਹੋਇਆ?
ਇਹ ਮ- ਬੰਦਾ ਇੱਕ ਜੀਤਾ, ਉਹ ਆਟੋ ਚਲਾਉਂਦਾ ਇੱਥੇ। ਉਹ ਕਹਿੰਦਾ ਜੀ ਦੂਜੇ ਆਟੋ 'ਚ ਨਹੀਂ ਬੈਠਣਾ, ਮੇਰੇ 'ਚ ਬੈਠਣਾ ਆ। ਇਸ ਕਰਕੇ ਉਹਨੇ ਲੜਾਈ ਝਗੜਾ ਕੀਤਾ ਆ। ਮੇਰੀ ਘਰ ਵਾਲੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ। ਉਹਦੇ 'ਚ ਬਾਕੀ ਦੇ ਬੰਦਿਆਂ ਨੇ ਮੈਨੂੰ ਫੜ ਲਿਆ ਤੇ ਮੇਰੇ ਕੱਪੜੇ ਵਾਸਤੇ ਨਾਲ ਮੇਰੇ ਚਪੇੜਾਂ ਮਾਰੀਆਂ।
ਕਿੱਥੇ ਦੇ ਰਹਿਣ ਵਾਲੇ ਆ ਤੁਸੀਂ?
ਆਪਾਂ ਜੀ ਇੱਥੇ ਸਟੇਸ਼ਨ ਦੇ ਕੋਲ ਭਗਤਪੁਰਾ ਮਹੱਲਾ।
ਤੇ ਚੱਲੇ ਕਿੱਥੇ ਸੀਗੇ?
ਅ, ਵਿਸਾਖੀ ਦੇਖਣ ਚੱਲੇ ਸੀ, ਸੁਖਚੈਨ ਆਣਾ।
ਤੇ ਤੁਸੀਂ ਆਟੋ ਨਾਲ ਲੈ ਕੇ ਆਏ ਸੀ ਪਿੱਛੋਂ ਕੋਈ?
ਨਹੀਂ ਜੀ,
ਨਹੀਂ, ਆਟੋ ਇੱਥੋਂ ਕਰਨਾ ਸੀ ਅਸੀਂ।
ਨਹੀਂ, ਇਹ ਕੋਈ ਯੂਨੀਅਨ ਦਾ ਪੰਗਾ ਕੋਈ ਇਹਨਾਂ ਦਾ ਆਟੋ ਦਾ ਇੱਥੇ?
ਇਹ ਯੂਨੀਅਨ ਦਾ ਪੰਗਾ, ਉਹ ਕਹਿੰਦੇ ਵੀ ਸਾਡਾ ਆਟੋ ਚੱਲਣਾ, ਹੋਰ ਕਿਸੇ 'ਚ ਨਹੀਂ ਬੈਠਣਾ। ਇਹ ਕਹਿੰਦੇ ਸਾਡਾ ਇੱਥੇ ਰਾਜ ਚੱਲਦਾ ਜੀ।
ਇਹ ਤੁਹਾਡੇ ਨਾਲ ਕਿਉਂ ਹੱਥੋਂ ਪਾਈ ਕੀਤੀ ਫਿਰ ਇਹਨਾਂ ਨੇ?
ਸਾਡੇ ਨਾਲ ਹੱਥੋਂ ਪਾਈ ਕੀਤੀ ਆ ਵੀ ਉਹ ਕਹਿੰਦੇ ਵੀ ਦੂਜੇ ਆਟੋ 'ਚ ਬੈਠੇ, ਸਾਡੇ 'ਚ ਕਿਉਂ ਨਹੀਂ ਬੈਠੇ।
ਤੇ ਤੁਹਾਡੀ ਕੁੱਟਮਾਰ ਖਾਲੀ ਕਰਨੀ ਵੀ ਜੇ ਆਟੋ ਵਾਲੇ ਨਾਲ ਲੜਾਈ ਝਗੜਾ ਸੀਗਾ ਤੇ ਇਹਦਾ?
ਉਹ ਕੁੱਟਮਾਰ ਕੀਤੀ ਆ ਕਿ ਕਹਿੰਦੇ ਵੀ ਤੁਹਾਨੂੰ ਜਾਣ ਨਹੀਂ ਦੇਣਾ ਇੱਥੋਂ। ਜੀਤਾ ਮੁੰਡਾ ਉਹ ਕਹਿੰਦਾ, ਮ- ਮਾਰਨਾ, ਕਹਿੰਦੇ ਤੁਹਾਨੂੰ ਫਾੜ ਕੇ ਰੱਖ ਦੇਣਾ, ਏਦਾਂ ਬੋਲਿਆ ਗਲਤ।
ਨਹੀਂ, ਤੁਸੀਂ ਗਲਤ ਬੋਲੇ ਜਾਂ ਉਹ ਜ਼ਿਆਦਾ ਗਲਤ ਬੋਲੇ?
ਉਹ ਬੋਲਿਆ ਗਲਤ, ਅਸੀਂ ਕੁਝ ਨਹੀਂ ਬੋਲੇ ਪਹਿਲਾਂ। ਜਦੋਂ ਉਹਨੇ ਏਦਾਂ ਗਲਤ ਬੋਲਿਆ, ਫਿਰ ਉਸ ਤੋਂ ਬਾਅਦ ਉਹਨੇ ਮਾਰਿਆ ਸਾਡੇ ਤੇ ਉਹਦੇ ਬਾਕੀ ਦੇ ਚਾਰ ਬੰਦਿਆਂ ਨੇ ਮੈਨੂੰ ਫੜ ਲਿਆ।
ਕੋਈ ਪਛਾਣ ਹੈਗੀ ਕੋਈ ਬੰਦੇ ਦੀ, ਕੌਣ ਆ ਬੰਦਾ?
ਪਛਾਣ ਹੈਗੀ ਆ ਉਹਨੂੰ।
ਨੰਬਰ ਪਲੇਟ ਹੈ ਕੋਈ ਆਟੋ ਵਾਲੇ ਦੀ?
ਕੋਈ ਫੋਟੋ ਵਗੈਰਾ ਖਿੱਚੀ ਤੁਸੀਂ ਮੌਕੇ ਤੇ?
ਨ- ਨੰਬਰ
ਨਹੀਂ ਜੀ।
ਐਸ ਬੀ ਆਈ ਆ ਬੈਂਕ ਕੈਮਰਾ ਲੱਗਾ ਆਪਣੇ ਦਾ।
ਕੰਪਲੇਂਟ ਤੁਸੀਂ ਕੀਤੀ ਹੈ ਪੁਲਿਸ ਨੂੰ?
ਕੰਪਲੀਟ ਕਰਨ ਚੱਲੇ ਹੁਣ ਜੀ।
ਭਾਈ, ਕੀ ਨਾਮ ਹੈ ਤੁਹਾਡਾ?
ਮਨਜੀਤ ਕੁਮਾਰ ਸਰ।
ਤੇ ਸਿਵਲ ਹਸਪਤਾਲ ਆਏ ਆ, ਕੋਈ ਲੜਾਈ ਝਗੜੇ ਦਾ ਕਾਰਨ ਹੋਇਆ ਸੀਗਾ ਚੱਡਾ ਮਾਰਕੀਟ, ਕੀ ਕਾਰਨ ਹੋਇਆ ਸੀਗਾ?
ਹਾਂਜੀ ਸਰ। ਹਾਂਜੀ ਸਰ, ਉਹ ਲੇਡੀਜ਼ ਸੀਗੇ ਦੋ ਅਤੇ ਇੱਕ ਸੀਗਾ ਉਹਨਾਂ ਦਾ ਹਸਬੈਂਡ ਸੀਗਾ ਅਤੇ ਇੱਕ ਈ ਰਿਕਸ਼ਾ ਆਇਆ ਜੀ, ਮੇਰੇ ਨਾਲ ਇੱਕ ਮਨਦੀਪ ਮੁੰਡਾ ਖੜ੍ਹਾ ਸੀ, ਦੀਪਾ ਉਹਦਾ ਨਾਂ। ਅਤੇ ਮੈਂ ਇੰਨੀ ਗੱਲ ਕਿ ਮੈਂ ਉਹਨੂੰ ਕਿਹਾ ਵੀ ਆਹ ਸਵਾਰੀ ਚੱਕਦਾ ਵੀ ਈ ਰਿਕਸ਼ੇ ਵਾਲਾ, ਵੀ ਆਪਣਾ ਸਟੈਂਡ ਆ, ਵੀ ਇੱਥੋਂ ਨਹੀਂ ਚੱਕਦੇ ਹੈਗੇ, ਹੋਰ ਵੀ ਕੋਈ ਈ ਰਿਕਸ਼ੇ ਸਾਰਿਆਂ ਨੂੰ ਪਤਾ ਵੀ ਨਹੀਂ ਚੱਕਦੇ। ਉਹ ਆ ਕੇ ਜੀ ਗ ਬੋਲਣ ਲੱਗ ਪਿਆ ਈ ਰਿਕਸ਼ੇ ਵਾਲਾ, ਕਹਿੰਦਾ ਇਹ ਕੋਈ ਸਟੈਂਡ ਆ ਤੁਹਾਡੇ, ਇਹ ਵੋ ਕਰਨ ਲੱਗ ਪਿਆ। ਮੈਂ ਕਿਹਾ ਯਾਰ ਇੰਨੇ ਤੇ ਸਟੈਂਡ ਦੀ ਤਾਂ ਤੇਰੇ ਨਾਲ ਗੱਲ ਨਹੀਂ ਕੀਤੀ ਵੀ ਦੇਖੋ ਸੁਖਚੈਨ ਵਾਲੇ ਨੂੰ ਸਾਰੇ ਇੱਥੇ ਦੂਜੇ ਚੱਲਦੇ ਆ, ਕਿਉਂ ਸਟੈਂਡ ਸਾਡੇ ਸਟੈਂਡ ਤੋਂ ਅੱਗੇ ਜਾ ਕੇ ਚੱਕ ਲਾ ਸਵਾਰੀ, ਵੀ ਤੈਨੂੰ ਨਹੀਂ ਕੋਈ ਕਹਿੰਦਾ ਕੁਛ। ਅਤੇ ਮੇਰੇ ਨਾਲ ਦੇ ਮੁੰਡੇ ਨਾਲ ਸਾਰੀ ਗੱਲਬਾਤ ਹੋਈ ਆ, ਮੇਰੇ ਨਾਲ ਬਸ ਇਹੀ ਗੱਲ ਹੋਈ ਆ। ਮੈਨੂੰ ਉਹਦੀ ਘਰ ਘਰ ਵਾਲੀ ਵਾਈਫ ਗਾਲਾਂ ਕੱਢਣ ਲੱਗ ਪਈ ਅਤੇ ਮੇਰੇ ਉਹਨਾਂ ਨੇ ਗਾਲੀ ਗਲੋਚ ਕੀਤੀ ਅਤੇ ਮੇਰੇ ਉਹਦੇ ਘਰ ਵਾਲੇ ਨੇ ਉਹ ਜਾਣੀ ਕਿ ਚੱਡਾ ਮਾਰਕੀਟ ਦੇ ਅੰਦਰ ਵੀ ਚਲੇ ਗਏ। ਮੈਂ ਕਿਹਾ ਚੱਲ ਨਾਲੇ ਮੰ ਮੰਡਾਲੀ ਦਾ ਪ- ਮੁੰਡਾ ਗੱਡੀਆਂ ਚੱਲਣ ਵਾਲਾ ਪ੍ਰਧਾਨ ਸੀਗਾ ਨਾਲ, ਉਹਨੇ ਇਹ ਵੀ ਕਿਹਾ ਭੈਣ ਜੀ ਇਹ ਤਾਂ ਚੰਗਾ ਨਹੀਂ ਲੱਗਦਾ, ਦੇਖੋ ਜੀ ਅਸੀਂ ਵੀ ਖੜ੍ਹੇ ਹਾਂ ਘੰਟੇ ਤੋਂ, ਵੀ ਅਸੀਂ ਵੀ ਖੜ੍ਹ ਕੇ ਟਾਈਮ ਘੰਟਾ ਘੰਟਾ ਖਰਾਬ ਕਰਕੇ ਵੇ ਗੇੜਾ ਲੱਗਦਾ ਸਾਡਾ, ਵੀ ਤੁਸੀਂ ਇਹ ਸਾਡੇ ਮੂਹਰੇ ਚੱਕ ਕੇ ਬੈਠ। ਕਹਿੰਦੀ ਅਸੀਂ ਇਹ ਤੁਸੀਂ ਜਗ੍ਹਾ ਨਹੀਂ ਖਰੀਦ ਲਈ ਕਹਿੰਦਾ। ਮੈਂ ਕਿਹਾ ਮੈਡਮ, ਸਾਡੀਆਂ ਗੱਡੀਆਂ ਦੇ ਟੈਕਸ ਵਾ, ਦੇਖ ਲਓ ਸਾਰਾ ਕੁਝ ਸਾਡੇ ਕੋਲ ਆ, ਵੀ ਇਹ ਗੱਡੀਆਂ ਨਹੀਂ ਅਸੀਂ ਚੱਕਦਾ। ਇੰਨੀ ਗੱਲ ਹੋਈ, ਹੁਣ ਮੇਰੇ ਨਾਲ ਉਹ ਚੱਲ ਵੀ ਗਈ, ਮੈਂ ਨਹੀਂ ਬੋਲਿਆ, ਮੇਰੇ ਨਾਲ ਦਾ ਮੁੰਡਾ ਦੀਪਾ, ਉਹਨਾਂ ਸਾਰੀ ਗੱਲ ਹੋਈ। ਮੈਨੂੰ ਉਹਨੇ ਚੱਡਾ ਮਾਰਕੀਟ ਚੋਂ ਜਨਾਨੀ ਨੇ ਗਾਲ ਕੱਢਤੀ ਈ ਰਿਕਸ਼ੇ ਬੈਠੇ। ਖੁਦ ਮੈਂ ਜਾਣੀ ਕਿ ਉਹਨਾਂ ਨੇ ਬੋਲਿਆ ਨਹੀਂ ਕੁਝ ਵੀ, ਜਾਣੀ ਕਿ ਉਹ ਚੱਲ ਗਏ ਉੱਥੋਂ। ਜਦੋਂ ਚੱਲ ਗਏ ਮਾਰ ਥੋੜੇ ਅੰਦਰ ਗਏ ਪੁਲ ਉਹਦੇ ਅਹ ਦੂਏ ਦੇ ਥੱਲੇ, ਚੱਡਾ ਮਾਰਕੀਟ ਦੇ ਅੰਦਰ, ਉੱਥੋਂ ਮੈਨੂੰ ਗਾਲ ਕਹਿੰਦੇ ਤੁਸੀਂ ਬਦਮਾਸ਼ ਆ ਇਹ ਉਹ, ਮੁੰਡੇ ਨੂੰ ਵੀ ਕਹਿਣ ਲੱਗ। ਮੈਂ ਕਿਹਾ ਮੇਰੀ ਕੋਈ ਗੱਲ ਨਹੀਂ ਸੀ, ਉਹਨਾਂ ਕੀਤੀ ਸਾਰੀ। ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ। ਆਉਂਦੇ ਮੇਰੇ ਉਹਨੇ ਪਤਾ ਨਹੀਂ ਕੀ ਚੀਜ਼ ਮਾਰੀ ਹੈਗਾ, ਉਹਦਾ ਹਸਬੈਂਡ ਸੀਗਾ ਉਹ ਸੀ, ਪਤਾ ਨਹੀਂ ਬੈਗ 'ਚ ਉਹਨਾਂ ਕੀ ਕੱਢਿਆ, ਮੇਰਾ ਬੈਗ ਪਿੱਠ ਦੇ ਵਿੱਚੇ ਵੀ ਆ, ਆਹ ਮੇਰੇ ਮੋਢੇ ਤੇ ਵੀ ਆ, ਆ ਮੇਰੇ ਹੱਥ ਤੇ ਵੀ ਲੱਗੇ ਆ।
ਜਿਹੜੇ ਉਹਨਾਂ ਦੇ ਕੱਪੜੇ ਪਾਟੇ, ਉਹ ਕਿੱਦਾਂ ਪਾਟੇ ਫਿਰ?
ਉਹ ਸਰ ਮੈਨੂੰ ਨਹੀਂ ਪਤਾ, ਉਹਨਾਂ ਨੇ ਦੇਖੋ ਜੀ ਸਾਰੇ ਉਹਨਾਂ ਨੂੰ ਫੜ ਰਹੇ ਸੀ, ਛਡਾ ਰਹੇ, ਮੈਨੂੰ ਤਾਂ ਸਾਰਿਆਂ ਨੇ ਫੜਿਆ ਸੀਗਾ, ਮੈਂ ਤਾਂ ਇਹਨਾਂ ਨੂੰ ਮਾਰ ਵੀ ਨਹੀਂ ਸਕਿਆ ਲੇਡੀਜ਼ ਜੇ।
ਉਹ ਤਾਂ ਲੇਡੀਜ਼ ਕਹਿੰਦੀ ਲੇਡੀਜ਼ ਕਹਿੰਦੀ ਮੇਰੇ ਹੱਥ ਵਿੱਚ ਚੱਕਿਆ, ਚਪੇੜਾਂ ਮਾਰੀਆਂ ਮੇਰੇ ਨੇ, ਮੈਨੂੰ ਅਪਸ਼ਬਦ ਵੀ ਬੋਲੇ ਆ।
ਉਹ ਸਰ ਜਿਹੜੇ ਮੇਰੇ ਨਾਲ ਦੇ ਮੁੰਡੇ ਆ, ਸਾਰੇ ਝੂਠ ਥੋੜੀ ਬੋਲਦੇ, ਸਾਰੇ ਪਰਿਵਾਰ ਆ, ਬੱਚੇ ਵਾਲੇ ਆ। ਇਹ ਅਕਸਰ ਚੱਲੇ ਗੁਰੂ ਘਰ ਦੇ ਵਿੱਚ ਸੀਗੇ। ਅਸੀਂ ਝੂਠ ਨਹੀਂ ਬੋਲਦਾ ਸਰ, ਮੈਂ ਜੋ ਵੀ ਕਹੂੰਗਾ ਮੈਂ ਸਹੀ ਕਹੂੰਗਾ। ਚਲੋ ਜੇ ਤੁਸੀਂ ਇਹਨਾਂ ਨੇ ਮੈਨੂੰ ਜਦੋਂ ਗਾਲੀ, ਨਾਲੇ ਮੇਰੇ ਨਾਲ ਕੋਈ ਗੱਲ ਨਹੀਂ ਸੀਗੀ, ਨਾਲ ਮੇਰੇ ਨਾਲ ਦੇ ਮੁੰਡੇ ਨਾਲ ਸੀਗੀ, ਗਾਲੀ ਗਲੋਚ ਕੀਤੀ। ਮੇਰੇ ਬੱਚੇ ਛੋਟੀ ਜਿਹੀ ਆ, ਉਹਨਾਂ ਨੂੰ ਇਹਨੇ ਲੇਡੀਜ਼ ਨੇ ਗਾਲਾਂ ਕੱਢੀਆਂ, ਤੇਰੀ ਮਾਂ ਦੀ, ਤੇਰੀ ਭੈਣ ਦੀ। ਕੀ ਗੱਲ, ਮੇਰੀ ਭੈਣ ਨਹੀਂ ਜਾਂ ਤੁਹਾਡੀ ਧੀ ਨਹੀਂ ਸੀਗੀ?
ਲੇਡੀਜ਼ ਦਾ ਕਹਿਣਾ ਹੈ ਕਿ ਆਟੋ ਵਾਲੇ ਨੇ ਮੇਰੇ ਥੱਪੜ ਮਾਰਿਆ, ਸਾਡੇ ਕੋਲ ਐਵੀਡੈਂਸ ਆ, ਬੈਂਕ ਦੇ ਮੂਹਰੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ।
ਇਹ ਮੈਡਮ ਇਹ ਇਹ ਸਰ ਬਿਲਕੁਲ ਗਲਤ ਆ, ਤੁਸੀਂ ਦੇਖ ਸਕਦੇ ਆ, ਤੁਸੀਂ ਕੈਮਰੇ ਵੀ ਚੈੱਕ ਕਰ ਸਕਦੇ ਹੋ ਕਿਹਨੇ ਥੱਪੜ ਮਾਰਿਆ ਲੇਡੀਜ਼ ਮੇਰੇ। ਮੈਂ ਕਿਹਾ ਜੇ ਤੂੰ ਮੇਰੇ ਮਾਰੂੰਗੀ, ਮੈਂ ਵੀ ਫਿਰ ਤੇਰੇ ਵਾਈਫ ਹਸਬੈਂਡ ਤੇ ਮਾਰੂੰਗਾ, ਵੀ ਦੇਖ ਤੇਰੇ ਨਾਲ ਸਾਡੀ ਕੋਈ ਇਦਾਂ ਦੀ ਗੱਲਬਾਤ ਨਹੀਂ, ਦੇਖ।
ਨਹੀਂ, ਰੋਲਾ ਤੁਹਾਡਾ ਆਟੋ ਵਾਲਿਆਂ ਦਾ ਸੀਗਾ ਆਪਸ ਦੇ ਵਿੱਚ, ਇਹਨਾਂ ਨਾਲ ਰੋਲਾ ਕਿੱਦਾਂ ਪੈ ਗਿਆ ਤੁਹਾਡਾ?
ਹਾਂਜੀ, ਲੇਡੀਜ਼ ਉਹ ਮੇਰੇ ਨਾਲ ਦੇ ਮੁੰਡੇ ਨਾਲ ਗੱਲਬਾਤ ਸੀਗੀ ਸਾਰੀ। ਇਹਨਾਂ ਨੇ ਚ- ਇਹ ਚੱਲ ਗਏ, ਮੈਂ ਸਾਈਡ ਨੂੰ ਹੋ ਗਿਆ, ਇਹਨਾਂ ਨੇ ਮੈਨੂੰ ਚੱਡਾ ਮਾਰ ਕੇ ਜੋ ਗਾਲ ਕੱਢੀ। ਹੋਰ ਉੱਥੇ ਲੇਡੀਜ਼ ਵੀ ਖੜੇ ਸੀ, ਮਕੰਦਪਾ ਨੂੰ ਜਾਣ ਵਾਲੀਆਂ ਸਵਾਰੀਆਂ, ਕਿਸੇ ਨੂੰ ਵੀ ਪੁੱਛ ਲਿਓ, ਜੇ ਮੈਂ ਗਲਤ ਹੋਵਾਂ ਤੁਹਾਡੀ ਜੁੱਤੀ ਮੇਰਾ ਸਰ ਹੋਊਗਾ।
ਤੁਹਾਡਾ ਸਵਾਰੀਆਂ ਨਾਲ ਹੱਥੋਂ ਪਾਈ ਕਰਨਾ ਬਣਦਾ ਭਾਜੀ?
ਨਹੀਂ ਸਰ, ਮੈਂ ਤਾਂ ਸਵਾਰੀ ਨਾਲ ਹੱਥ ਕੀ ਨਹੀਂ ਹੱਥ ਕੱਪੜੇ ਨਹੀਂ ਸਰ ਸਾਨੂੰ ਪਤਾ ਕਿੱਦਾਂ ਫਾੜੇ ਸਰ, ਮੇਰੇ ਨਾਲ- ਮੇਰੇ ਤਾਂ ਖੁਦ ਮੇਰੇ ਮੁੰਡੇ ਨਾਲ ਦੇ ਜਿੰਨੇ
ਕੱਪੜੇ ਕੱਪੜੇ ਕਿੱਦਾਂ ਪਾੜ ਗਏ ਉਹਨਾਂ ਦੇ ਫਿਰ?
ਉਹ ਸਰਦਾਰ ਸਰਦਾਰ ਜੀ ਦਾ ਕਹਿਣਾ ਹੈ ਕਿ ਆਟੋ ਵਾਲਿਆਂ ਨੇ ਸਾਰਿਆਂ ਨੇ, ਚਾਰ ਪੰਜ ਜਣਿਆਂ ਨੇ ਮੈਨੂੰ ਬਾਹਾਂ ਤੋਂ ਫੜਿਆ ਸੀਗਾ, ਮੈਂ ਉਹਨਾਂ ਦੇ ਕਿੱਦਾਂ ਮਾਰ ਦੂੰਗਾ।
ਵੀ ਉਸ ਹਾਂਜੀ
ਉਹਨਾਂ ਦਾ ਇਹ ਕਹਿਣਾ ਹੈ ਕਿ ਮੈਨੂੰ ਚਾਰ ਪੰਜ ਆਟੋ ਵਾਲਿਆਂ ਨੇ ਫੜਿਆ ਸੀਗਾ ਤੇ ਮੈਂ ਕਿੱਦਾਂ ਮਾਰੂੰਗਾ ਉਹਨਾਂ ਨੂੰ, ਹਾਲਾਂਕਿ ਮੇਰੀ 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 ਕੁੱਟਮਾਰ ਉਹਨਾਂ ਨੇ ਕੀਤੀ ਆ।
ਸਰ, ਕਿਸੇ ਨੇ ਨਹੀਂ ਫੜਿਆ ਸੀਗਾ। ਮੇਰੇ ਨਾਲ ਦਾ ਮੁੰਡਾ ਮਨਦੀਪ ਆ, ਉਹਨੂੰ ਪੁੱਛ ਲਿਓ, ਹੋਰ ਵੀ ਮੁੰਡੇ ਉੱਥੇ ਪ੍ਰਧਾਨ ਆ, ਕਿਸੇ ਨੇ ਕੋਈ ਇਦਾਂ ਦੀ ਗੱਲ ਨਹੀਂ ਕੀਤੀ, ਨਾ ਕਿਸੇ ਨੇ ਉਹਨੂੰ ਫੜਿਆ ਵਾ। ਸਾਰਿਆਂ ਨੇ ਤਾਂ ਮੈਨੂੰ ਫੜਿਆ। ਦੇਖੋ ਮੇਰੀਆਂ ਸਾਰੀਆਂ ਸ਼ਰਟਾਂ ਫੜੀਆਂ ਆ, ਪਿੱਛੋਂ ਢੂਈ ਫੜੀ। ਤੁਸੀਂ ਇਹ ਦੱਸੋ ਮੈਨੂੰ ਜਿਹੜਾ ਇੰਨਾ ਮੋਰ- ਅਹ ਮਾਰਿਆ ਜਾਂ ਬੈਕ ਸਾਈਡ ਤੇ ਮੈਂ।
ਨਹੀਂ ਮੈਡਮ, ਉਹ ਜਨਾਨੀ ਜਿਹੜੀ ਬੋਲਦੀ ਮਤਲਬ ਝੂਠ ਬੋਲਦੀ ਵੀ ਜਨਾਨੀ ਫਿਰ ਉਹ?
ਹਾਂਜੀ ਸਰ, ਉਹ ਝੂਠ ਬਿਲਕੁਲ ਬੋਲ ਰਹੀ ਆ ਸਰ। ਦੇਖੋ ਇਹਨਾਂ ਨੂੰ ਚਲੋ ਜੇ ਅਹ, ਦਿੱਤਾ ਹੱਕ, ਤੁਸੀਂ ਕਿਸੇ ਇਨਸਾਨ ਦੀ ਇੱਜ਼ਤ ਕਰਨੀ ਸਿੱਖੋ। ਤੁਸੀਂ ਜਦ ਤੁਸੀਂ ਚਲੇ ਗਏ, ਤੁਹਾਡੇ ਨਾਲ ਮੇਰੀ ਗੱਲ ਖਤਮ ਹੋ ਗਈ, ਤੁਸੀਂ ਅੰਦਰੋਂ ਚੱਡਾ ਮਾਰਕੀਟ ਦੇ ਵਿੱਚੋਂ ਤੁਸੀਂ ਬੈਠੇ ਈ ਰਿਕਸ਼ੇ ਦੇ ਵਿੱਚ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਕੀ ਗੱਲ, ਅਸੀਂ ਅਸੀਂ ਧੀ ਭੈਣ ਵਾਲੇ ਨਹੀਂ ਸੀਗੇ? ਤੁਸੀਂ ਸਾਨੂੰ ਵਿੱਚੋਂ ਗਾਲਾਂ ਕੱਢੀਆਂ, ਤੁਸੀਂ ਵਾਪਸ ਮੁੜ ਕੇ ਆਏ, ਮੈਂ ਤੁਹਾਨੂੰ ਦੇਖ ਲਾਂਗੀ, ਤੁਹਾਡਾ ਇਦਾਂ ਕਰਦਾ ਇਹ ਥੋੜੀ।
ਤੁਹਾਡੀ ਤੁਹਾਡੀ ਯੂਨੀਅਨ ਬਣੀ ਉੱਥੇ ਆਟੋ ਦੀ?
ਹਾਂਜੀ ਸਰ, ਸਾਡੀ ਯੂਨੀਅਨ ਆ ਜੀ।
ਕੌਣ ਆ ਪ੍ਰਧਾਨ ਤੁਹਾਡੇ ਆਟੋ ਦਾ?
ਸਰ ਸਾਡਾ ਮੁੰਡਾ ਕਾ- ਕਰਨ ਆ ਜੀ, ਕਾਮਰੇਟ ਵਾ ਸਾਡੇ।
ਤੇ ਜਿਹੜਾ ਆਟੋ ਵਾਲਾ ਆਇਆ ਸੀ ਮੁੰਡਾ, ਉਹ ਕੌਣ ਸੀਗਾ?
ਆਟੋ ਵਾਲਾ ਉਹ ਸਾਡੇ ਸਟੈਂਡ ਦਾ ਹੀ ਹੈ ਜੀ ਮੁੰਡਾ।
ਨਹੀਂ, ਫੇਰ ਤੁਹਾਡੀ ਕੁੱਟਮਾਰ ਕਿਉਂ ਕਰਨ ਲੱਗ ਪਏ? ਫਿਰ ਤੁਹਾਡਾ ਆਟੋ ਦਾ ਬੰਦਾ, ਤੁਹਾਡੇ ਦਾ ਯੂਨੀਅਨ ਦਾ ਬੰਦਾ ਤੁਹਾਡੇ ਦਾ ਸੀ।
ਨਹੀਂ ਨਹੀਂ, ਉਹ ਈ ਰਿਕਸ਼ਾ ਸੀ, ਉਹ ਸਾਡੇ ਸਟੈਂਡ ਦਾ ਨਹੀਂ ਹੈਗਾ। ਹਾਂਜੀ, ਉਹ ਈ ਰਿਕਸ਼ਾ ਸਾਡੇ ਆਟੋ ਆ ਜੀ।
ਠੀਕ ਹੈ।
ਹਾਂਜੀ, ਸਾਡੇ ਪਰਮਿਟ ਵਾਲੇ ਆ ਜੀ, ਉਹਨਾਂ ਦੇ ਪਰਮਿਟ ਤੋਂ ਬਗੈਰ ਆ ਉਹ। ਸਰ ਜੀ, ਸਾਡਾ ਜਿੱਥੇ ਸਾਡੇ ਵੀਹ ਮਿਲਣੇ, ਸਾਡਾ ਤੇਲ ਪਾਣੀ ਖਰਚਾ ਸਾਡਾ ਨਹੀਂ ਪੂਰਾ ਹੁੰਦਾ। ਅਸੀਂ ਕਹੀਦਾ ਵੀ ਤੁਸੀਂ ਅੱਗੇ ਚੱਕੋ, ਅੱਗੇ ਤੁਹਾਨੂੰ ਕਹਿੰਦਾ ਨਹੀਂ ਕੋਈ ਵੀ।
ਠੀਕ ਹੈ ਭਾਜੀ।
ਹਾਂਜੀ, ਠੀਕ ਹੈ ਸਰ।